ਖਬਰ ਹੈ ਜੀ ਕਿ ਕੈਨੇਡੀਅਨ ਆਰਟਿਸਟ, ਪੇਪਰ ਆਰਟਿਸਟ ਨੇ ਗੁਰਪ੍ਰੀਤ ਸਿੰਘ, ਉਹਨਾਂ ਨੂੰ Australia ਦੀ ਪਾਰਲੀਮੈਂਟ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਨਿਵਾਜਿਆ ਗਿਆ ਹੈ। ਕਰਨੈਲ ਸਿੰਘ ਜੀ ਥੋੜਾ ਵਿਸਥਾਰ ਸਹਿਤ ਦੱਸਣ ਕਿ ਗੁਰਪ੍ਰੀਤ ਸਿੰਘ ਕੌਣ ਨੇ, ਕਿਉਂ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਬੁਲਾਇਆ ਗਿਆ, ਕਿਉਂ ਉਹਨਾਂ ਨੂੰ ਸਨਮਾਨ ਕੀਤਾ ਗਿਆ, ਕਿਹੜੇ ਕਾਰਨ ਨੇ ਜਿਨ੍ਹਾਂ ਨੂੰ ਉੱਥੇ ਕੰਮਕਾਜ ਵੀ ਮਿਲ ਗਿਆ ਜੀ।
ਹਾਂਜੀ ਨਵਦੀਪ, ਦੇਖੋ ਇਹ ਬਹੁਤ ਹੀ Punjabi ਜਗਤ ਦੇ ਲਈ, Punjabi ਸਾਹਿਤਕ ਪਿੜ ਦੇ ਲਈ, Punjabi ਸਾਹਿਤਕ ਭੰਡਾਰ ਦੇ ਲਈ, ਉਹਨਾਂ ਦੀਆਂ ਕਲਾ ਕਿਰਤਾਂ ਦੇ ਲਈ ਵੀ ਇੱਕ ਬਹੁਤ ਹੀ ਵੱਡੀ ਗੱਲ ਆ।
ਕਿ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾਂਦੇ ਨੇ, ਸਾਡੀ ਜਿਹੜੀ ਸੰਗਤ ਹੈ ਉੱਥੇ ਨਤਮਸਤਕ ਹੁੰਦੀ ਹੈ, ਤੇ ਇਸ ਵਾਰ ਫਿਰ ਕਿਹੜੇ-ਕਿਹੜੇ ਗੁਰੂ ਘਰਾਂ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਕਰਵਾਏ ਜਾ ਰਹੇ ਨੇ ਤੇ ਸੰਗਤ ਦੇ ਨਾਲ ਜ਼ਰੂਰ ਸਾਂਝ ਪਾਓ ਜੀ।
ਹਾਂਜੀ, ਰੂਟੀਨ ਦੇ ਵਿੱਚ ਜਿਹੜੇ ਪ੍ਰੋਗਰਾਮ ਚੱਲਦੇ ਹੁੰਦੇ ਆ ਜਾਂ ਜਿੰਨੇ ਗੁਰਪੁਰਬ ਆਉਂਦੇ ਆ, ਇਸੇ ਤਰ੍ਹਾਂ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਰਾਤ ਦਾ ਕੀਰਤਨ ਵੀ ਚੱਲ ਰਿਹਾ ਆ ਤੇ ਕੱਲ੍ਹ ਤੱਕ ਸਵੇਰੇ ਪ੍ਰਭ ਆਸਰਾ ਟਰਸਟ ਦੇ ਭਾਈ ਸਾਹਿਬ ਹੁਣੀ ਇੱਥੇ ਆਏ ਹੋਏ ਆ।
ਖੇਡਾਂ ਦੇ ਨਾਲ ਰਿਲੇਟਡ ਤੁਸੀਂ ਕਿਹੜੀ ਖਬਰ ਦਰਸ਼ਕਾਂ ਦੇ ਲਈ ਲੈ ਕੇ ਆਏ ਹੋ?
ਹਾਂਜੀ, ਜਿਹੜਾ ਆਪਾਂ ਦੱਸਿਆ ਸੀ ਐਥਲੈਟਿਕਸ ਹੋ ਰਿਹਾ ਸਾਡੇ ਟੂਰਨਾਮੈਂਟ, ਉਹਦੀਆਂ ਤਿਆਰੀਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਆ। ਇਸੇ ਤਰ੍ਹਾਂ ਜਿਹੜੀਆਂ ਐਨੂਅਲ ਸਿੱਖ ਗੇਮਸ ਹੁੰਦੀਆਂ, ਇਸ ਵੇਲੇ ਉਹਨਾਂ ਦੀ ਸਟਾਰਟਿੰਗ ਸ਼ੁਰੂ ਆ।
ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ ਕਿ ਆਖਿਰਕਾਰ ਕਰਨੈਲ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਿਹੜੀ ਖਬਰ ਲੈ ਕੇ ਆਏ ਨੇ।
ਹਾਂਜੀ, ਕਾਫੀ ਸਾਰੇ ਸਪੈਸੀਫਿਕ ਵੀਜ਼ਾ ਜਿੱਦਾਂ ਕਰ ਦਿੱਤੇ ਗਵਰਨਮੈਂਟ ਨੇ। ਹੁਣ 6 high demand jobs in Australia for migrants in 2024। Civil engineering ਦੇ ਵਿੱਚ ਇਹਨਾਂ ਦੀ ਪੇ ਵੀ ਬਹੁਤ ਜ਼ਿਆਦਾ ਹੈ ਇੱਥੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ Australia DIARY। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ Australia ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੇ ਇਕੱਠੇ ਕੀ ਕੀ ਕੁਝ ਚੱਲ ਰਿਹਾ Australia ਦੇ ਵਿੱਚ ਖਾਸ। ਨਾਲੇ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਮਸਲਿਆਂ ਬਾਰੇ ਕਿ ਪੰਜਾਬ ਤੇ ਭਾਰਤ ਦੇ ਵਿੱਚ ਕੀ ਖਾਸ ਚੱਲ ਰਿਹਾ ਹੈ। ਸੱਤ ਸਮੁੰਦਰ ਪਾਰ Australia ਦੇ ਵਿੱਚ ਸਾਡੇ ਜਿਹੜੇ Punjabi ਬੈਠਦੇ ਨੇ, ਉਹ ਬੈਠੇ ਹੋਏ ਨੇ, ਉਹ ਪੰਜਾਬ ਬਾਰੇ ਕੀ ਕਹਿੰਦੇ ਨੇ, ਪੰਜਾਬ ਦੇ ਮੁੱਦਿਆਂ ਬਾਰੇ ਕੀ ਕਹਿੰਦੇ ਨੇ, ਇਹਨਾਂ ਮਸਲਿਆਂ ਬਾਰੇ ਕੀ ਸੋਚਦੇ ਨੇ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ Australia ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਰਨੈਲ ਸਿੰਘ ਜੀ, ਅਕਸਰ ਆਪਾਂ ਜਿਹੜੀ ਸ਼ੁਰੂਆਤ ਕਰਦੇ ਹੁੰਨੇ ਆ ਉਹ ਵੈਦਰ ਤੋਂ ਕਰਦੇ ਹੁੰਨੇ ਆ। ਜੇ ਪੰਜਾਬ ਤੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਅੱਤ ਦੀ ਗਰਮੀ ਪੈ ਰਹੀ ਹੈ। ਕਦੇ ਕਦਾਏ ਛਿੱਟਾ ਮੀਂਹ ਦਾ ਜ਼ਰੂਰ ਆ ਜਾਂਦਾ ਹੈ, ਪਰ ਉਹ ਰਾਹਤ ਭਰਪੂਰ ਨਹੀਂ ਹੁੰਦਾ ਕਿਉਂਕਿ ਉਸ ਤੋਂ ਬਾਅਦ ਹੋਣ ਵਾਲੀ ਗਰਮੀ ਹੈ ਜਿਹੜੀ ਉਹ ਬਿਲਕੁਲ ਤਰਾਹ ਤਰਾਹ ਕਰਨ ਵਾਲੀ ਹੁੰਦੀ ਹੈ। ਤਾਂ Australia ਦਾ ਵੈਦਰ ਕਿਸ ਹਿਸਾਬ ਦਾ ਚੱਲ ਰਿਹਾ ਹੈ?
ਹਾਂਜੀ, ਇੱਥੇ ਬਿਲਕੁਲ ਇਦਾਂ ਹੀ ਆ, ਠੰਡ ਕਾਫੀ ਜ਼ੋਰ ਆ, ਨਾਲ ਜਿੱਦਾਂ ਠੰਡੀਆਂ ਹਵਾਵਾਂ ਦੇ ਨਾਲ ਆਈਸੀ ਵਿੰਡਸ ਉਹਨੂੰ ਕਹਿ ਦਿੰਦੇ ਆ, ਬਰਫੀਲੀਆਂ ਹਵਾਵਾਂ ਚੱਲਣਗੀਆਂ, ਉਹਦੇ ਨਾਲ ਗੜੇ ਪੈਣ ਦੀ ਵੀ ਸੰਭਾਵਨਾ ਆ। 2 ਕੁ ਦਿਨ ਸਿਡਨੀ ਦੇ ਵਿੱਚ ਤਾਂ ਇਦਾਂ ਹੋ ਗਿਆ ਸੀ ਜਿੱਦਾਂ ਬਈ ਠੰਡ ਖਤਮ ਹੋ ਗਈ ਹੁੰਦੀ ਆ, 20 ਡਿਗਰੀ ਤੇ ਉੱਪਰ ਵਾਲਾ ਵਾਈ ਵੀ ਹੋ ਗਿਆ ਸੀਗਾ। ਪਰ ਹੁਣ ਉਹ ਫੇਰ ਦੁਬਾਰਾ ਮੁੜ ਕੇ ਵਾਤਾਵਰਨ ਦਾ ਉੱਪਰ ਥੱਲੇ ਹੀ ਹੋ ਰਿਹਾ ਇਦਾਂ ਹੀ ਸਾਰੇ ਕਿਤੇ। ਦੁਬਾਰਾ ਠੰਡ ਬਹੁਤ ਆ ਰਹੀ ਆ।
ਮੀਟਰੋਲੋਜੀ ਵਾਲਿਆਂ ਵੱਲੋਂ ਇਹ ਸੀਗਾ ਵੀ ਆਪਣੀਆਂ ਛਤਰੀਆਂ ਤੇ ਸਿਰਾਂ ਵਾਲੀਆਂ ਬੇਨੀਜ਼ ਜਾਂ ਤੁਹਾਡੀਆਂ ਪੱਗਾਂ ਐਨ ਘੁੱਟ ਕੇ ਬੰਨ੍ਹ ਕੇ ਜਾਓ ਜੀ। Thank you.
ਜੀ, ਇਸ ਦੇ ਨਾਲ ਹੀ ਆਪਾਂ ਦਰਸ਼ਕਾਂ ਦੇ ਨਾਲ ਬੜੀ ਹੀ ਖੁਸ਼ੀ ਦੀ ਖਬਰ ਸਾਂਝੀ ਕਰਾਂਗੇ, ਕਿਉਂਕਿ ਜਦੋਂ ਸਾਡਾ ਕੋਈ Punjabi, ਸਾਡਾ ਸਿੱਖ ਕਮਿਊਨਿਟੀ ਦੀ ਕੋਈ ਸ਼ਖਸੀਅਤ ਮੁਲਕਾਂ ਦੇ ਵਿੱਚ ਤਰੱਕੀਆਂ ਹਾਸਲ ਕਰਦੀ ਹੈ ਤਾਂ ਸਾਡਾ ਸੀਨਾ ਫਖਰ ਦੇ ਨਾਲ ਹੋਰ ਜ਼ਿਆਦਾ ਚੌੜਾ ਹੋ ਜਾਂਦਾ। ਲੱਗਦਾ ਕਿ ਅਸੀਂ Punjabi ਹਾਂ, ਅਸੀਂ ਆਪਣੀ ਪੰਜਾਬੀਅਤ ਨੂੰ, ਅਸੀਂ ਆਪਣੀ ਸਿੱਖ ਕਮਿਊਨਿਟੀ ਨੂੰ ਵਰਲਡ ਲੈਵਲ ਤੇ ਪ੍ਰਮੋਟ ਕਰ ਰਹੇ ਹਾਂ, ਲੋਕਾਂ ਦੇ ਵਿੱਚ ਆਪਣੀ ਪਛਾਣ ਵੱਖਰੀ ਬਣਾ ਰਹੇ ਹਾਂ ਕਿ ਅਸੀਂ ਗੁਰੂ ਕੇ ਸਿੱਖ ਹੁੰਦੇ ਹਾਂ, ਅਸੀਂ ਸਿੰਘ ਹੁੰਦੇ ਹਾਂ, ਅਸੀਂ ਸਰਦਾਰ ਹੁੰਦੇ ਹਾਂ। ਖਬਰ ਹੈ ਜੀ ਕਿ ਕੈਨੇਡੀਅਨ ਆਰਟਿਸਟ, ਪੇਪਰ ਆਰਟਿਸਟ ਨੇ ਗੁਰਪ੍ਰੀਤ ਸਿੰਘ, ਉਹਨਾਂ ਨੂੰ Australia ਦੀ ਪਾਰਲੀਮੈਂਟ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਨਿਵਾਜਿਆ ਗਿਆ ਹੈ। ਉਹਨਾਂ ਨੂੰ ਉੱਥੇ ਬਹੁਤ ਸਾਰੀਆਂ ਉਹਨਾਂ ਦੀਆਂ ਸਿਫਤਾਂ ਹੋਈਆਂ ਨੇ। ਸਿਫਤਾਂ ਕਿਉਂ ਹੋਈਆਂ ਨੇ ਮੈਂ ਵੀ ਦੱਸ ਸਕਦੀ ਹਾਂ, ਪਰ ਮੈਂ ਚਾਹਾਂਗੀ ਕਿ ਕਰਨੈਲ ਸਿੰਘ ਜੀ ਥੋੜਾ ਵਿਸਥਾਰ ਸਹਿਤ ਦੱਸਣ ਕਿ ਗੁਰਪ੍ਰੀਤ ਸਿੰਘ ਕੌਣ ਨੇ, ਕਿਉਂ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਬੁਲਾਇਆ ਗਿਆ, ਕਿਉਂ ਉਹਨਾਂ ਨੂੰ ਸਨਮਾਨ ਕੀਤਾ ਗਿਆ, ਕਿਹੜੇ ਕਾਰਨ ਨੇ ਜਿਨ੍ਹਾਂ ਨੂੰ ਉੱਥੇ ਕੰਮਕਾਜ ਵੀ ਮਿਲ ਗਿਆ ਜੀ।
ਹਾਂਜੀ ਨਵਦੀਪ, ਦੇਖੋ ਇਹ ਬਹੁਤ ਹੀ Punjabi ਜਗਤ ਦੇ ਲਈ, Punjabi ਸਾਹਿਤਕ ਪਿੜ ਦੇ ਲਈ, Punjabi ਸਾਹਿਤਕ ਭੰਡਾਰ ਦੇ ਲਈ, ਉਹਨਾਂ ਦੀਆਂ ਕਲਾ ਕਿਰਤਾਂ ਦੇ ਲਈ ਵੀ ਇੱਕ ਬਹੁਤ ਹੀ ਵੱਡੀ ਗੱਲ ਆ। ਜਿੱਥੇ ਜਿੱਥੇ ਪੰਜਾਬੀਆਂ ਦੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਦੇ ਨਾਂ ਦੀ ਚੜ੍ਹਾਈ ਹੋ ਰਹੀ ਆ ਦੁਨੀਆ ਦੇ ਉੱਤੇ, ਚੜ੍ਹਦੀ ਕਲਾ ਹੋ ਰਹੀ ਆ, ਚਾਹੇ ਉਹ ਲੰਗਰਾਂ ਦੀ ਸੀ ਜਾਂ ਪਹਿਲਾਂ ਫੇਥਫੁਲ ਲੜਾਈਆਂ ਦੀ ਸੀ ਜਾਂ ਟਰੱਕਿੰਗ ਇੰਡਸਟਰੀ ਆ ਜਾਂ ਕੋਈ ਹੋਰ ਟਰਾਂਸਪੋਰਟੇਸ਼ਨ ਆ, ਉਹਦੇ ਨਾਲ ਨਾਲ ਹੁਣ ਇਹਨਾਂ ਦੀਆਂ ਕਲਾ ਕਿਰਤਾਂ ਦੀ ਬਾਤ ਜਿਹੜੀ ਆ, ਜੇ ਉਹਨਾਂ ਦੀ ਹਿਸਟਰੀ ਦੀ ਬਾਤ ਹੁੰਦੀ ਆ, ਕਿਰਤਾਂ ਦੀ ਬਾਤ, ਪੇਪਰ ਆਰਟਿਸਟ ਸਰ ਗੁਰਪ੍ਰੀਤ ਸਿੰਘ ਜੋ ਹੁਣ ਕੈਨੇਡੀਅਨ ਸਿਟੀਜ਼ਨ ਹੈਗੇ ਐਕਚੁਅਲੀ, ਪਰ ਇੱਥੇ ਆਏ ਹੋਏ ਸੀ, ਜਿਨ੍ਹਾਂ ਨੇ ਕਿ ਆਪਾਂ News ਕੀਤੀ ਸੀ ਗਲੋਬਲ ਪੰਜਾਬ ਦੇ ਸਾਡੇ ਸਾਰੇ ਹੀ ਦਰਸ਼ਕਾਂ ਨੇ ਦੇਖੀ ਵੀ ਆ, ਵੀ ਜਿਨ੍ਹਾਂ ਨੇ ਉਹ 1984 ਦਾ 84 ਦਾ ਘੱਲੂਘਾਰਾ ਦਾ ਬੁੱਤ ਬਣਾਇਆ ਸੀਗਾ ਅਕਾਲ ਤਖਤ ਸਾਹਿਬ ਦਾ। ਹੁਣ ਉਹਨਾਂ ਨੇ ਪਹਿਲਾਂ ਵੀ ਜਿਹੜਾ ਓਰੀਜਨਲ ਸੀਗਾ, ਪਹਿਲਾਂ ਆਪਣਾ ਸਥਾਪਿਤ ਅਕਾਲ ਤਖਤ ਸੀ, ਉਹ ਵੀ ਦੋਨੇ ਹੀ ਹੁਣ ਉਹ ਪਾਰਲੀਮੈਂਟ ਦੇ ਵਿੱਚ ਉੱਥੇ ਦੇ ਮਿਊਜ਼ੀਅਮ ਦੇ ਵਿੱਚ ਲੱਗਣਗੇ। ਤੇ ਉਹਨਾਂ ਨੂੰ ਇੱਥੇ ਦੀ ਪਾਰਲੀਮੈਂਟ ਦੇ ਮਿਨਿਸਟਰਾਂ ਨੇ ਮੀਟਿੰਗ ਕਰਕੇ, ਟੂਰਿਜ਼ਮ ਮਿਨਿਸਟਰ ਤੇ ਦੂਸਰਿਆਂ ਸਾਰਿਆਂ ਨੇ ਵੀ ਉਹਨਾਂ ਨਾਲ ਮਿਲ ਕੇ ਇਹ ਬਹੁਤ ਹੀ ਨਿੱਘੀ ਮੀਟਿੰਗ ਹੋਈ, ਜਿਹਦੇ ਵਿੱਚ ਉਹਨਾਂ ਨੂੰ ਕਿ ਉਹਨਾਂ ਦੀ ਕਲਾ ਨੂੰ ਦੇਖਦੇ ਹੋਏ, ਉਹਨਾਂ ਦੀ ਕਲਾ ਨੂੰ ਪ੍ਰਣਾਮ ਕਰਦੇ ਹੋਏ, ਇੰਨੀ ਵਧੀਆ ਕਲਾ ਫਾਈਨ ਆ, ਪੇਪਰ ਆਰਟਿਸਟ ਇੰਨਾ ਵਧੀਆ ਉਹਨਾਂ ਦਾ ਵੀ ਉਹਨਾਂ ਨੂੰ ਇਹ ਪਾਰਲੀਮੈਂਟ, Australia ਦੀ ਪਾਰਲੀਮੈਂਟ ਦਾ ਕੰਮ ਵਿੱਚ ਪੇਪਰ ਵਰਕ ਕਰਨ ਦਾ ਕੰਮ ਉਹਨਾਂ ਨੂੰ ਕੰਟਰੈਕਟ ਮਿਲ ਗਿਆ।
ਜੀ।
ਇਹ ਇੱਕ ਹੋਰ ਵੱਡੀ ਨਾਲ ਗੱਲ ਹੋ ਗਈ। ਦੂਜਾ ਉਹਨਾਂ ਨੂੰ ਐਪਰੀਸ਼ੀਏਟ ਕੀਤਾ, ਅਵਾਰਡ ਦਿੱਤਾ, ਪਲੱਸ ਪਹਿਲਾਂ ਉਹਨਾਂ ਨੇ ਹੋਰ ਵੀ ਦੇਸ਼ਾਂ ਦੇ ਵਿੱਚ, ਕੈਨੇਡਾ 'ਚ ਵੀ, ਸਿੰਗਾਪੁਰ 'ਚ ਵੀ, ਈਵਨ ਦੇਖਣ ਵਿੱਚ ਆਇਆ ਇੰਡੀਆ ਦੇ ਵਿੱਚ ਵੀ ਤੁਸੀਂ ਦੇਖਦੇ ਆ, ਉਹਨਾਂ ਦੀ ਇਹ ਕਲਾ ਨੂੰ ਬਹੁਤ ਮਾਣ ਦਿੱਤਾ ਗਿਆ। ਇੱਥੇ ਹੁਣ ਸਾਡੇ ਸਾਰਿਆਂ ਵੱਲੋਂ ਸਰ ਗੁਰਪ੍ਰੀਤ ਸਿੰਘ ਜੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਤੁਸੀਂ ਉਹਨਾਂ ਦੀ ਕਲਾ ਨੂੰ ਦੇਖਣਾ ਹੋਵੇ ਤਾਂ ਮੈਲਬਨ ਦੇ ਗੁਰਦੁਆਰਿਆਂ ਦੇ ਵਿੱਚ ਆਲਰੇਡੀ ਆਪਣਾ ਰੈਪਲੀਕਾ ਅਕਾਲ ਤਖਤ ਦਾ ਦਿਖਾਇਆ ਗਿਆ ਸਾਰੇ ਕਿਤੇ, ਉਹਨਾਂ ਦਾ ਬਣਾਇਆ ਹੋਇਆ ਪੇਪਰ ਦਾ ਬੁੱਤ, ਤੇ ਇਸੇ ਤਰ੍ਹਾਂ ਅਕਾਲ ਤਖਤ ਦਾ ਬਣਾਇਆ ਹੋਇਆ। ਇਸੇ ਤਰ੍ਹਾਂ ਹੁਣ ਉਹਨਾਂ ਨੇ ਪਹਿਲਾਂ ਵੀ ਜਿਹੜਾ ਪਹਿਲਾਂ ਜਦੋਂ ਗੋਲੀਆਂ ਜਾਂ ਟੈਂਕਾਂ ਦੇ ਤੋੜਨ ਤੋਂ ਬਾਅਦ ਪਹਿਲਾਂ ਦਾ ਜਿਹੜਾ ਆਪਣਾ ਅਸਲੀ ਸੀਗਾ ਅਕਾਲ ਤਖਤ ਸਾਹਿਬ, ਉਹ ਵੀ ਬਣਾਇਆ ਹੋਇਆ। ਤੇ ਉਸ ਕਰਕੇ ਹੁਣ ਉਹਨਾਂ ਨੂੰ ਇੰਨਾ ਅਵਾਰਡ ਦਿੱਤਾ ਗਿਆ ਵੀ ਸਾਰਿਆਂ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਤੇ ਮਿਨਿਸਟਰ ਨੇ ਪਾਰਲੀਮੈਂਟ ਹਾਊਸ ਦਾ ਕੰਮ ਵੀ ਉਹਨਾਂ ਨੂੰ ਦਿੱਤਾ। ਕੈਂਬਰੇ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਹੁਣ ਉਹ ਕੰਮ ਕਰਨਗੇ ਤੇ ਸਦੀਵੀ ਸਿੱਖਾਂ ਦੀ ਯਾਦ ਉੱਥੇ ਉਕਲੀਕ ਦੇਣਗੇ।
ਜੀ ਬਿਲਕੁਲ, ਤੇ ਦਰਸ਼ਕਾਂ ਦੇ ਨਾਲ ਸਾਂਝ ਪਾਉਂਦੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸਰਦਾਰ ਗੁਰਪ੍ਰੀਤ ਸਿੰਘ, ਜੋ ਕਿ ਕੈਨੇਡੀਅਨ ਪੇਪਰ ਆਰਟਿਸਟ ਨੇ, ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ 84 ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ ਸੀ, ਉਸ ਦਾ ਵੀ ਪੇਪਰ ਦੇ ਨਾਲ ਇੱਕ ਬੁੱਤਨੁਮਾ ਬਣਾਇਆ ਤੇ ਨਾਲ ਹੀ ਉਹਨਾਂ ਨੇ ਅੱਜ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ ਉਸੇ ਹਿਸਾਬ ਦਾ ਸਟੈਚੂ ਜਿਹੜਾ ਉਹ ਤਿਆਰ ਕੀਤਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਹਿਸਾਬ ਦੇ ਨਾਲ ਉਹਨਾਂ ਨੇ ਇੰਨਾ ਸੋਹਣਾ ਸੁਚੱਜਾ ਪੇਪਰ ਵਰਕ ਕੀਤਾ। ਉਹਨਾਂ ਦੇ ਆਪਾਂ ਕਹਾਂਗੇ ਕਿ ਹੱਥਾਂ ਦੇ ਵਿੱਚ ਕਿ ਐਸਾ ਜਾਦੂ ਹੈ ਕਿ ਉਹ ਇੰਨਾ ਸੋਹਣਾ ਪੇਪਰ ਵਰਕ ਕਰਦੇ ਨੇ। ਸ਼ਾਇਦ ਇਸੇ ਕਰਕੇ ਹੀ ਬਾਹਰਲੀਆਂ ਪਾਰਲੀਮੈਂਟਸ ਦੇ ਵਿੱਚ, ਖਾਸ ਕਰਕੇ Australia ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉੱਥੇ ਉਹਨਾਂ ਨੂੰ ਕੰਮਕਾਜ ਵੀ ਮਿਲ ਗਿਆ, ਜੋ ਕਿ ਬੜੇ ਹੀ ਮਾਣ ਵਾਲੀ ਗੱਲ ਹੈ। ਇਸ ਦੇ ਨਾਲ ਹੀ ਅਸੀਂ ਵਧਾਂਗੇ ਅਗਲੀ ਖਬਰ ਵੱਲ ਕਿ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾਏ ਜਾਂਦੇ ਨੇ, ਸਾਡੀ ਜਿਹੜੀ ਸੰਗਤ ਹੈ ਉੱਥੇ ਨਤਮਸਤਕ ਹੁੰਦੀ ਹੈ ਤੇ ਇਸ ਵਾਰ ਫਿਰ ਕਿਹੜੇ-ਕਿਹੜੇ ਗੁਰੂ ਘਰਾਂ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਕਰਵਾਏ ਜਾ ਰਹੇ ਨੇ ਤੇ ਸੰਗਤ ਦੇ ਨਾਲ ਜ਼ਰੂਰ ਸਾਂਝ ਪਾਓ ਜੀ।
ਹਾਂਜੀ, ਰੂਟੀਨ ਦੇ ਵਿੱਚ ਜਿਹੜੇ ਪ੍ਰੋਗਰਾਮ ਚੱਲਦੇ ਹੁੰਦੇ ਆ ਜਾਂ ਜਿੰਨੇ ਗੁਰਪੁਰਬ ਆਉਂਦੇ ਆ, ਇਸੇ ਤਰ੍ਹਾਂ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਰਾਤ ਦਾ ਕੀਰਤਨ ਵੀ ਚੱਲ ਰਿਹਾ ਆ ਤੇ ਕੱਲ੍ਹ ਤੱਕ ਸਵੇਰੇ ਪ੍ਰਭ ਆਸਰਾ ਟਰਸਟ ਦੇ ਭਾਈ ਸਾਹਿਬ ਹੁਣੀ ਇੱਥੇ ਆਏ ਹੋਏ ਆ, ਉਹਨਾਂ ਨੇ ਕਥਾ ਵੀ ਕਰਨੀ ਆ ਤੇ ਉਹ ਫੰਡ ਵੀ ਇਕੱਠਾ ਕਰਦੇ। ਸੰਗਤਾਂ ਨੂੰ ਬੇਨਤੀ ਆ, ਕੇਅਰ ਵਨ ਕੇਅਰ ਆਲ ਵੱਲੋਂ ਤੇ ਇੱਥੇ ਦੀ ਇੱਕ ਸੰਸਥਾ ਹੋਰ ਬਹੁਤ ਵਧੀਆ ਆ, ਸਾਡੇ ਭੈਣ ਜੀ ਹਰਮਨ ਫਾਊਂਡੇਸ਼ਨ ਵਾਲੇ, ਉਹਨਾਂ ਵੱਲੋਂ ਵੀ ਤਾਕੀਦ ਆ ਵੀ ਸਾਰੇ ਜਣੇ ਆਪਣਾ ਜਿੰਨਾ ਦਸਵੰਧ, ਚੰਗੀ ਸੰਸਥਾ ਆ, ਬਹੁਤ ਇਮਾਨਦਾਰੀ ਨਾਲ ਆਡਿਟ ਹੋ ਕੇ ਅਕਾਊਂਟ ਲਿਖ ਕੇ ਆਪਣਾ ਕੰਮ ਚਲਾਉਂਦੇ ਆ। ਪੰਜਾਬ ਦੇ ਵਿੱਚ, ਇੰਡੀਆ 'ਚ ਵੀ ਸਾਰੇ ਕਿਤੇ ਬੇਆਸਰਿਆਂ ਨੂੰ, ਬੱਚਿਆਂ ਨੂੰ ਸੰਭਾਲਦੇ ਆ। ਉਹਨਾਂ ਦੀ ਤੁਸੀਂ ਦੇਖ ਸਕਦੇ ਆ, ਉਹਨਾਂ ਦੀਆਂ ਐਂਬੂਲੈਂਸਾਂ ਇੱਥੋਂ ਉਹਨਾਂ ਨੇ ਉੱਥੇ ਪਾਈਆਂ ਹੋਈਆਂ ਉਹਨਾਂ ਦੀ ਹੈਲਪ ਵਾਸਤੇ, ਫਿਰ ਰੁਜ਼ਗਾਰ ਵਾਸਤੇ, ਖਾਸ ਕਰਕੇ ਲੜਕੀਆਂ ਨੂੰ ਸਿਖਲਾਈ ਟ੍ਰੇਨਿੰਗ ਦਿੱਤੀ ਜਾਂਦੀ ਰੁਜ਼ਗਾਰ ਵਾਸਤੇ ਵੀ। ਕਾਫੀ 20 ਕੁ ਸਾਲ ਤੋਂ ਇਹ ਸੰਸਥਾ ਕੰਮ ਕਰਦੀ ਆ, ਜਿਹਦੇ ਨਾਲ ਸਾਡੇ ਤੇ ਭਾਜੀ ਆਪਾਂ ਅੱਗੇ ਵੀ ਗੱਲ ਕਰਦੇ ਹਾਂ ਪਰਮਜੀਤ ਸਿੰਘ ਬੈਨੀਪਾਲ ਤੇ ਉਹਨਾਂ ਦਾ ਪਰਿਵਾਰ ਵੀ ਸਾਰਾ ਇਸੇ ਹਰਮਨ ਫਾਊਂਡੇਸ਼ਨ ਵਾਲੇ।
ਜੀ
ਹੁਣ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਚੇਅਰਮੈਨ ਵੱਲੋਂ ਵੀ ਇਹ ਤਕੀਦ ਹੋਈ ਸਰ ਮਹਿੰਗਾ ਸਿੰਘ ਖੱਖ ਵੱਲੋਂ ਵੀ ਜਿੰਨਾ ਵੀ ਹੋ ਸਕਦਾ ਗੁਰੂ ਘਰਾਂ ਜਿੰਨੇ ਵੀ ਆ, ਖਾਸ ਕਰਕੇ ਚੌਰਾ ਮਾਰਾ ਗੁਰਦੁਆਰਾ ਵਾਲਿਆਂ ਨੇ ਵੀ ਫੰਡ ਰੇਜ਼ ਕਰਵਾਇਆ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਗੁਰਦੁਆਰਾ ਰਿਵਸਬੀ ਤੇ ਇੱਦਾਂ ਹੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਉੱਥੇ ਟੇਬਲ ਲਾਇਆ ਹੋਇਆ, ਸੰਗਤਾਂ ਵੱਧ ਤੋਂ ਵੱਧ ਯੋਗਦਾਨ ਪਾ ਸਕਦੀਆਂ। ਤੇ ਉਹ ਬਾਕੀ ਉਹ ਨਾਲ ਕਥਾ ਵੀ ਕਰ ਰਹੇ ਹਰ ਇੱਕ ਜਗ੍ਹਾ ਤੇ, ਗੁਰੂ ਜਸ ਵੀ ਗਾਇਨ ਕਰਾਉਂਦੇ ਆ ਤੇ ਨਾਲ ਘਾਲ ਕਰੇ ਹੱਥੋਂ ਦੇ ਸੇਵਾ ਵੀ ਸਾਰੀਆਂ ਸੰਗਤਾਂ ਕਰ ਸਕਦੀਆਂ। ਇਹ ਸਾਡੇ ਲਈ ਵੀ ਬਹੁਤ ਮਾਣ ਦੀ ਗੱਲ ਆ ਕਿ ਤੁਹਾਡਾ ਦਸਵੰਧ ਆਸਟ੍ਰੇਲੀਅਨ ਸਿੱਖਸ ਦਾ ਸਾਰੇ ਪਾਸੇ ਉੱਥੇ ਚੰਗੇ ਪਾਸੇ ਲੱਗ ਰਿਹਾ ਆ। ਅਗੇਨ ਬੇਨਤੀ ਸਾਰਿਆਂ ਨੂੰ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਖੇਡਾਂ ਦੇ ਨਾਲ ਰਿਲੇਟਡ ਤੁਸੀਂ ਕਿਹੜੀ ਖਬਰ ਦਰਸ਼ਕਾਂ ਦੇ ਲਈ ਲੈ ਕੇ ਆਏ ਹੋ?
ਹਾਂਜੀ, ਜਿਹੜਾ ਆਪਾਂ ਦੱਸਿਆ ਸੀ ਐਥਲੈਟਿਕਸ ਹੋ ਰਿਹਾ ਸਾਡੇ ਟੂਰਨਾਮੈਂਟ, ਉਹਦੀਆਂ ਤਿਆਰੀਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਆ। ਇਸੇ ਤਰ੍ਹਾਂ ਜਿਹੜੀਆਂ ਐਨੂਅਲ ਸਿੱਖ ਗੇਮਸ ਹੁੰਦੀਆਂ, ਸਰ ਮਹਿੰਗਾ ਸਿੰਘ ਸਾਹਿਬ, ਜਸਵੀਰ ਸਿੰਘ ਰੰਧਾਵਾ, ਸਰ ਰਣਜੀਤ ਸਿੰਘ ਖਹਿੜਾ, ਟੁਮਾਰੋ ਉਹਨਾਂ ਦੀ ਮੀਟਿੰਗ ਹੋ ਰਹੀ ਆ। ਉਹਨਾਂ ਵੱਲੋਂ ਵੀ ਇਹੀ ਬੇਨਤੀ ਆ ਵੀ ਇਸ ਵੇਲੇ ਉਹਨਾਂ ਦੀ ਸਟਾਰਟਿੰਗ ਸ਼ੁਰੂ ਆ, ਗਰਾਊਂਡਸ ਦੀਆਂ ਬੁਕਿੰਗ, ਸਾਰੇ ਕੰਪਲੈਕਸ ਲੈਣੇ ਹੁੰਦੇ ਆ, ਉਹਨਾਂ ਦੇ ਸਾਰੇ ਡੀਟੇਲਸ ਦੇ ਵਿੱਚ ਖਰਚੇ ਸਾਰੇ ਸ਼ੇਅਰ ਕਰਨੇ। ਹੁਣ ਉਹਨਾਂ ਵਾਸਤੇ ਫੰਡਿੰਗ ਵਾਸਤੇ ਜਾਂ ਜਿੰਨੀਆਂ ਵੀ ਹੋਰ ਬਿਜ਼ਨਸ ਆਰਗੇਨਾਈਜੇਸ਼ਨਸ ਆ, ਉਹਨਾਂ ਨੂੰ ਵੀ ਇਹ ਤਕੀਦ ਆ ਵੀ ਤੁਸੀਂ ਸਪਾਂਸਰਸ਼ਿਪ ਆਪਣੀ ਲੈ ਸਕਦੇ ਆ ਹਰੇਕ ਟੀਮਾਂ ਦੇ ਲਈ।
ਜੀ।
ਬਹੁਤ ਵੱਡਾ 1.5-2 ਲੱਖ ਦੇ ਕਰੀਬ, 2 ਲੱਖ ਦੇ ਕਰੀਬ ਐਤਕੀ ਇਕੱਠ ਹੋਣ ਜਾ ਰਿਹਾ। ਉਹਨਾਂ ਵੱਲੋਂ ਵੀ ਇਹ ਤਕੀਦ ਆ ਵੀ ਜਿਹੜੇ ਸਾਡੇ ਬਿਜ਼ਨਸਮੈਨ ਆ, ਸੁਣ ਰਹੇ ਆ ਇੱਥੇ ਵੱਡੇ ਵੱਡੇ ਹੋਰ ਆ, ਉਹਨਾਂ ਨੇ ਕੋਈ ਵੀ ਲੰਗਰਾਂ ਦੀ ਸੇਵਾ ਜਾਂ ਕੋਈ ਉਹਨਾਂ ਦੇ ਅਵਾਰਡਸ ਦੀ ਸੇਵਾ, ਹੋਰ ਬੜੇ ਕਾਫੀ ਸਾਰੇ ਖਰਚੇ ਹੁੰਦੇ ਆ, ਉਹਨਾਂ ਦੇ ਵਿੱਚ ਕੋਈ ਸਪਾਂਸਰਸ਼ਿਪ ਲੈਣੀ ਹੋਵੇ ਤਾਂ ਮੋਸਟ welcome, ਹੁਣ ਤੋਂ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਪੰਜਾਬ ਤੇ ਪੰਜਾਬੀਅਤ ਨੂੰ ਪ੍ਰਫੁੱਲਿਤ ਕਰਨ ਦੇ ਲਈ ਸਾਡੇ Punjabi ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣਾ ਬਹੁਤ ਜ਼ਿਆਦਾ ਯੋਗਦਾਨ ਪਾ ਰਹੇ ਨੇ ਤੇ ਸਾਡੇ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਮੈਲਬੌਰਨ ਦੇ ਵਿੱਚ Punjabi ਭਾਸ਼ਾ ਨੂੰ ਦੂਜੀ ਭਾਸ਼ਾ ਵਜੋਂ ਜਾਣਿਆ ਜਾਣ ਲੱਗ ਪਿਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਦੱਸ ਦਈਏ ਵੀ 21 ਤੱਕ ਦੇ ਜਿਹੜੇ 23 ਤੱਕ ਦੇ ਅੰਕੜੇ ਦਰਸਾਉਂਦੇ ਆ ਵੀ 1,25,000 Punjabi Australia ਦੇ ਵਿੱਚ, ਜ਼ਿਆਦਾਤਰ ਉਹਨਾਂ ਚੋਂ ਗਿਣਤੀ ਹੋਣ ਵਾਲੇ ਜੇ ਅਸੀਂ ਸਟੈਟਿਕਸ ਆਉਣਗੇ ਤਾਂ 1,35,000 ਜਾਂ 1,50,000 ਤੋਂ ਉੱਪਰ ਹੀ ਹੋ ਜਾਊਗੀ। ਦੇਖਿਆ ਜਾਵੇ ਤਾਂ ਕਾਫੀ ਸਾਰੀ ਤਾਦਾਦ ਦੇ ਵਿੱਚ ਸਟੂਡੈਂਟਸ ਦਾ ਬੜਾ ਯੋਗਦਾਨ ਆ, ਸਕਿਲਡ ਮਾਈਗ੍ਰੇਸ਼ਨ ਵਾਲਿਆਂ ਦੇ ਪੇਰੈਂਟਸ ਪਰਮਾਨੈਂਟ ਹੁੰਦੇ ਆ, ਇੱਦਾਂ ਹੀ ਮੈਰਿਜ ਰਿਸ਼ਤੇ ਹੁੰਦੇ ਆ, ਬੱਚੇ ਅੱਗੋਂ Punjabi ਸੰਸਥਾਵਾਂ ਦਾ ਬਹੁਤ ਹੀ ਗੁਰਦੁਆਰਿਆਂ ਦਾ ਯੋਗਦਾਨ ਆ, ਉਹਨਾਂ ਨੂੰ Punjabi ਪੜ੍ਹਾਉਂਦੇ ਆ, ਉਹਦੇ ਕਰਕੇ ਸਾਡਾ ਨੰਬਰ ਉੱਪਰ ਆ ਰਿਹਾ। ਤੇ ਇਸੇ ਤਰ੍ਹਾਂ ਜਿੱਦਾਂ ਕਹਿ ਲਓ ਸੈਕੰਡ ਕੈਨੇਡਾ ਦੀ ਤਰ੍ਹਾਂ ਚੱਲ ਰਿਹਾ ਕੰਮ। ਉੱਥੇ ਇੱਕ ਕ੍ਰੇਗੀਬਰਨ ਗੁਰਦੁਆਰਾ ਸਾਹਿਬ ਦੇ ਸਰਾਊਂਡਿੰਗ ਏਰੀਆ ਦੇ ਵਿੱਚ 2-2.5 ਕਿਲੋਮੀਟਰ ਦੇ ਸਿਰਫ ਫਾਸਲੇ ਤੇ ਇੱਕ ਕਾਲਜ ਨੇ ਇਹ ਕਿਹਾ ਵੀ ਅਸੀਂ Punjabi 7ਵੀਂ ਤੋਂ ਲੈ ਕੇ ਹਾਈ ਸਕੂਲ ਪਲੱਸ 2 ਤੱਕ ਪੜ੍ਹਾਵਾਂਗੇ। ਤੇ ਚਲੋ ਇਹ ਤਾਂ ਇੱਕ ਪ੍ਰਾਈਵੇਟ ਸੀ, ਹੋ ਸਕਦਾ ਉਹਨਾਂ ਨੂੰ ਇਹ ਹੁਣ ਮਜਬੂਰ ਹੋਣਾ ਪੈ ਗਿਆ। ਇੱਥੇ ਮਾਣ ਦੀ ਗੱਲ ਵੀ ਆ ਕਿ ਜਿਹੜੇ ਪ੍ਰਾਈਵੇਟ ਅਦਾਰੇ ਆ, ਉਹਨਾਂ ਨੇ ਜਦੋਂ ਬਿਜ਼ਨਸ ਲੈਣਾ ਹੁੰਦਾ, ਹੁਣ ਉਹਨਾਂ ਨੂੰ ਇਹ ਮਜਬੂਰੀ ਬਸ Punjabi ਦਾ ਸਬਜੈਕਟ ਲੈ ਦੇਣਾ ਪਿਆ ਕਰੂਗਾ ਪੜ੍ਹਾਉਣ ਵਾਸਤੇ, ਟੀਚਰ ਵੀ ਪ੍ਰੋਵਾਈਡ ਕਰਾਉਣਾ ਪਿਆ ਕਰੂਗਾ, ਸਿਲੈਕਸ਼ਨ ਹੋਇਆ ਕਰੂ, ਕਮੇਟੀ ਬਣੂ, ਕਰਿਕੂਲਮ ਬਣਨਗੇ।
ਜੀ
ਬਹੁਤ ਹੀ ਚੰਗੀ ਗੱਲ ਆ। ਪਰ ਇੱਥੇ ਨਾਲ ਨਾਲ ਆਪਾਂ ਇੱਥੇ ਦੱਸ ਦਈਏ, ਜੋ Australia ਦੇ ਸਭ ਤੋਂ ਵੱਡੀ ਸੰਸਥਾ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਗਲੈਨਵੁੱਡ ਗੁਰਦੁਆਰੇ ਵੱਲੋਂ Punjabi ਸਕੂਲ ਚਲਾਇਆ ਜਾ ਰਿਹਾ, ਉਹਨਾਂ ਦੇ ਡਾਇਰੈਕਟਰ ਸਰਦਾਰ ਸੁਰਿੰਦਰ ਸਿੰਘ ਉਹਨਾਂ ਨੇ ਦੱਸਿਆ ਭਾਜੀ ਨੇ ਬਈ ਅਸੀਂ ਤੁਹਾਡੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ, Australia ਵਾਸਤੇ ਸਿੱਖਾਂ ਦੀ ਤੁਹਾਡੀ ਆਪਣੀ ਸੰਸਥਾ ਦੇਖਣ ਵਾਲਿਆਂ ਦੀ 37 ਸਕੂਲਾਂ ਦੇ ਵਿੱਚ, ਨਵਦੀਪ, 37 ਤੋਂ 38 ਦੀ ਗੱਲ ਚੱਲ ਰਹੀ ਆ, ਸਕੂਲਾਂ ਦੇ ਵਿੱਚ Punjabi ਦੇ ਤੇ ਰਿਲੀਜੀਅਸ ਸਟੱਡੀ ਦੇ ਜਿਹੜੇ ਟੀਚਰ ਭੇਜੇ ਜਾਂਦੇ ਆ ਉਹਨਾਂ ਨੂੰ ਕਿ ਉਹਨੂੰ ਅਸੀਂ ਇੱਥੇ ਕਹਿੰਦੇ ਆ ਐਜੂਕੇਸ਼ਨ ਡਿਪਾਰਟਮੈਂਟ ਤੋਂ 2014 ਤੋਂ। ਦੇਖੋ, ਇੱਥੇ ਸਾਰੀਆਂ ਕਮੇਟੀਆਂ ਦਾ ਯੋਗਦਾਨ ਆ, ਚਾਹੇ ਪਹਿਲੀਆਂ ਚਾਹੇ ਹੁਣ ਦੀਆਂ ਚਾਹੇ ਆਉਣ ਵਾਲੀਆਂ, ਹੋਰ ਵੀ ਉਹ ਤੋਂ ਚੰਗਾ ਕਰਦੀਆਂ। ਇੱਥੇ ਇੱਦਾਂ ਹੁੰਦਾ ਨਵਦੀਪ, ਕਮੇਟੀਆਂ ਦਾ ਸਾਰਾ ਕੁਛ ਆਡਿਟ ਹੁੰਦਾ, ਹਰੇਕ ਕੋਈ ਕਮੇਟੀ ਜਦੋਂ ਆਉਂਦੀ ਆ ਉਹ ਦੂਜੇ ਤੋਂ ਵੱਧ ਚੜ੍ਹ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦੀ, ਸੇਵਾ ਕਰਨ ਦੀ ਕੋਸ਼ਿਸ਼ ਕਰਦੀ ਆ। ਕੱਲਾ ਗੁਰਦੁਆਰੇ ਦਾ ਖਰਚਾ ਨਹੀਂ ਹੁੰਦਾ, ਸੰਗਤਾਂ ਨੂੰ ਵੀ ਦੱਸ ਦਈਏ, ਚਾਹੇ ਫੰਡਿੰਗ ਹੁੰਦੀਆਂ ਚਾਹੇ ਕੁਛ ਹੁੰਦੀਆਂ, ਗੁਰਦੁਆਰਾ ਸਾਹਿਬ ਆਪਣੇ ਟੀਚਰ ਭੇਜਦੇ ਆ, ਆਪਣੇ ਕੋਲੋਂ ਖਰਚੇ ਵੀ ਕਰਦੇ ਆ ਸਾਰੇ। ਉਹ ਜਿੰਨੇ ਵੀ 37 ਜਾਂ 38 ਸਕੂਲਾਂ 'ਚ ਉਹ ਟੀਚਰ ਸਾਡੇ Punjabi ਦੀਆਂ ਸਾਡੇ ਮਾਸਟਰ ਮਾਸਟਰਨੀਆਂ ਤੁਸੀਂ ਦੇਖ ਸਕਦੇ ਬੈਠੇ, ਇਹ ਪੜ੍ਹਾਉਣ ਜਾਂਦੇ ਆ ਜਾਂ ਜਾਂਦੀਆਂ ਆ, ਤਾਂ ਉਹਨਾਂ ਦਾ ਖਰਚਾ ਆਸਟ੍ਰੇਲੀਅਨ ਤੁਹਾਡੀ ਸਿੱਖ ਐਸੋਸੀਏਸ਼ਨ ਦਿੰਦੀ ਆ। ਤੁਹਾਡੇ ਆਸਰਾ, ਤੁਹਾਡਾ ਤਿਲ ਫੁੱਲ ਭੇਟਾ ਬਹੁਤ ਹੀ ਚੰਗੇ ਪਾਸੇ ਲੱਗਦੀ ਆ। ਇੱਥੇ ਮੈਨੂੰ ਭਾਈ ਗੁਰਦਾਸ ਜੀ ਦਾ ਗੁਰਬਚਨ ਇਹ ਯਾਦ ਆ ਗਿਆ ਵੀ ਜੈਸੇ ਛੱਤ, ਛੱਤ, ਛੱਤ ਦੇ ਛੱਛੇ ਦੇ ਪੈਰ 'ਚ ਥੱਲੇ ਬਿੰਦੀ ਆ, ਛੱਤ ਮੀਨ ਸੈਂਕੜੇ, ਜੈਸੇ ਛੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸੁਣਾਏ ਕਾ। ਜੇ ਤੁਸੀਂ ਇੱਕ ਸ਼ਬਦ ਵੀ ਕਿਸੇ ਨੂੰ ਇਹ ਸੁਣਾਤਾ, ਸਿਖਾਏ ਕਾ, ਸਿਖਾਏ ਕਾ ਹੈ, ਉਹ ਸਿਖਾ ਦਿੱਤਾ, ਤਾਂ ਉਹ ਕਿੰਨੇ ਸੈਂਕੜੇ ਮੰਦਰਾਂ ਦੇ ਬਣਾਉਣ ਦੇ, ਉਹ ਮੰਦਰ ਵੀ ਕੰਚਨ ਦੇ ਬਣਾਉਣ ਦੇ, ਸੋਨੇ ਦੇ ਜਾਂ ਸ਼ੀਸ਼ੇ ਜੋ ਵੀ ਹੈ ਸਾਰਾ ਕੁਛ ਕਰਨ ਦੇ ਬਰਾਬਰ ਹੋ ਜਾਂਦਾ। ਸੋ ਇਹ ਆਪਾਂ ਨੂੰ ਇਹ ਜ਼ਰੂਰੀ ਆ ਉਹਨਾਂ ਨੂੰ Punjabi ਦੀ, ਗੁਰਬਾਣੀ ਦੀ, ਰਿਲੀਜੀਅਸ ਦੀ, ਜਿਹਦੇ ਨਾਲ ਡਰੱਗਸ ਕੰਟਰੋਲ ਹੋ ਸਾਰੀਆਂ ਮਾਰੂ ਕੁਰਹਿਤਾਂ ਤੋਂ ਬਚਣ ਵਾਸਤੇ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਡਰੱਗਸ ਦਾ ਦੁਨੀਆ ਭਰ ਤੇ ਜ਼ੋਰ ਤੋਂ ਬਚਣ ਵਾਸਤੇ ਇਸ ਆਸਟ੍ਰੇਲੀਅਨ ਸਿੱਖ ਐਸੋ ਨੇ ਸਿੱਖ ਸਕ੍ਰਿਪਚਰ ਟੀਚਰ, ਉਹਨਾਂ ਨੇ ਐਜੂਕੇਸ਼ਨ ਬੋਰਡ ਅਸੀਂ ਪਲੇਟਫਾਰਮ ਤੇ ਬਣਾ ਕੇ ਦਿੱਤਾ ਹੋਇਆ। ਸਿੱਖ ਸਕ੍ਰਿਪਚਰ ਟੀਚਰ ਭੇਜੇ ਜਾਂਦੇ ਆ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਸਤੇ, ਉਹਨਾਂ ਦਾ ਸਾਰਾ ਇੰਤਜ਼ਾਮ ਕੀਤਾ ਜਾਂਦਾ, ਟਰਾਂਸਪੋਰਟੇਸ਼ਨ ਹੁੰਦੀ ਆ। ਉਹ ਟੀਚਰ ਜਿਹੜੇ 25 ਤੋਂ 30 ਦੇ ਵਿੱਚ ਜਿਹੜੇ ਕੰਮ ਜਾਂਦੇ ਸਾਰੇ ਪੜ੍ਹਾਉਣ, ਇੱਕ ਇੱਕ ਦਿਨ ਦੇ ਵਿੱਚ ਦੋ ਦੋ ਸਕੂਲ ਵੀ ਅਟੈਂਡ ਕਰਦੇ ਆ। ਉਹਨਾਂ ਦੀ ਹੁਣ ਗਾਂਹ ਤੋਂ ਗਾਂਹ ਅੱਗੇ ਕੋਸ਼ਿਸ਼ ਚੱਲ ਰਹੀ ਆ, ਜਿੱਦਾਂ ਕਿ ਡਾਇਰੈਕਟਰ ਸਾਹਿਬ ਸਾਡੇ ਉਹਨਾਂ ਨੇ ਸਰਦਾਰ ਸੁਰਿੰਦਰ ਸਿੰਘ ਉਹਨਾਂ ਨੇ ਦੱਸਿਆ ਵੀ ਪਬਲਿਕ ਸਕੂਲ ਜਿੰਨੇ ਗੌਰਮੈਂਟ ਦੇ ਸਕੂਲ ਆ, ਬਹੁਤ ਛੇਤੀ ਐਜੂਕੇਸ਼ਨ ਮਿਨਿਸਟਰ ਨਾਲ ਮਿਲ ਕੇ ਜਾਂ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਕਰਵਾਈ ਜਾਊਗੀ ਵੀ ਇਹ Punjabi ਲੈਂਗੁਏਜ ਕੰਪਲਸਰੀ ਕਰ ਹੀ ਦਿੱਤੀ ਜਾਵੇ Punjabi ਬੱਚਿਆਂ ਵਾਸਤੇ, ਇੱਕ ਇੱਕ ਸਬਜੈਕਟ ਜ਼ਰੂਰੀ ਹੋਵੇ। ਬਹੁਤ ਹੀ ਮਾਣ ਦੀ ਗੱਲ ਆ, ਬਹੁਤ ਵੱਡੀ ਗੱਲ ਇਹਨਾਂ ਦੇਸ਼ਾਂ ਦੀ ਮਲਟੀਕਲਚਰਲਿਜ਼ਮ the. Thanks to the Australian government and the private ਅਦਾਰੇ ਜਿੰਨੇ ਵੀ ਆ, ਉਹਨਾਂ ਸਾਰਿਆਂ ਦਾ। ਹੁਣ ਉਹਨਾਂ ਨੂੰ ਪੰਜਾਬੀਆਂ ਦੇ ਵਾਸਤੇ, ਉਹਨਾਂ ਤੋਂ ਬਿਜ਼ਨਸ ਲੈਣ ਵਾਸਤੇ ਖਾਸ ਕਰਕੇ ਉਹਨਾਂ ਨੂੰ ਦੱਸਿਆ ਵੀ ਸਿਲੈਕਟਿਵ ਸਕੂਲਸ ਦੇ ਵਿੱਚ ਬੱਚੇ ਜ਼ਿਆਦਾ ਹੁੰਦੇ ਆ, ਉਹਨਾਂ ਦੇ ਵਿੱਚ ਜ਼ਿਆਦਾ ਟੀਚਰ ਜਾਂਦੇ ਆ, ਉਹ ਇੱਕ ਬਹੁਤ ਹੀ ਇੰਡਕਸ਼ਨ ਹੋਈ ਹੁੰਦੀ ਆ, ਪੂਰੇ ਉਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਆ, ਚਿਲਡਰਨ ਚੈੱਕ ਹੁੰਦਾ, ਪੁਲਿਸ ਚੈੱਕ ਹੁੰਦਾ, ਬਹੁਤ ਸਾਰੀਆਂ ਕੰਮ ਹੁੰਦੇ ਆ। ਸੋ 2014 ਤੋਂ ਧੰਨਵਾਦੀ ਹਾਂ ਸਾਰਿਆਂ ਦੇ, ਸਾਰਿਆਂ ਵੱਲੋਂ ਧੰਨਵਾਦ ਕਮੇਟੀ ਦਾ ਵੀ, ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦਾ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਹੁਣ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਅਕਸਰ ਹੁੰਦਾ ਹੈ ਦਰਸ਼ਕਾਂ ਨੂੰ ਇੰਤਜ਼ਾਰ ਕਿ ਆਖਿਰਕਾਰ ਕਰਨੈਲ ਸਿੰਘ ਜੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਿਹੜੀ ਖਬਰ ਲੈ ਕੇ ਆਏ ਨੇ।
ਹਾਂਜੀ, ਕਾਫੀ ਸਾਰੇ ਸਪੈਸੀਫਿਕ ਵੀਜ਼ਾ ਜਿੱਦਾਂ ਕਰ ਦਿੱਤੇ ਗਵਰਨਮੈਂਟ ਨੇ। ਹੁਣ 6 high demand jobs in Australia for migrants in 2024। Civil engineering ਦੇ ਵਿੱਚ ਇਹਨਾਂ ਦੀ ਪੇ ਵੀ ਬਹੁਤ ਜ਼ਿਆਦਾ ਹੈ ਇੱਥੇ, ਤੇ ਕੰਸਟਰਕਸ਼ਨ ਮੈਨੇਜਰਸ ਤੇ ਰਜਿਸਟਰਡ ਨਰਸਸ, ਸਾਫਟਵੇਅਰ ਇੰਜੀਨੀਅਰ ਤੇ ਡਿਵੈਲਪਰਸ ਦਾ ਨਵਾਂ ਨਵਾਂ ਅਪਡੇਟ ਕਰਦੇ ਰਹਿੰਦੇ ਆ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਤੇ ਸਟੇਟਸ ਵੀ ਸਾਰੀਆਂ ਇਦਾਂ ਹੀ ਟ੍ਰੇਡਸ ਪੀਪਲ ਸਾਰੇ ਆ ਜਾਂਦੇ ਆ, ਸ਼ੈਫ ਜਿਹੜੇ ਤੁਹਾਡੇ ਨਾਨ ਬਣਾਉਣ ਵਾਲੇ ਆ ਤੇ ਹੋਰ ਵੀ ਕੜੀਆਂ ਦੇ ਸ਼ੈਫ ਵੀ ਤੇ ਸਾਰੀ ਤਰ੍ਹਾਂ ਦੇ ਸ਼ੈਫ, ਟੀਚਰਸ ਦੀ ਬਹੁਤ ਡਿਮਾਂਡ ਆ। ਹੁਣ ਤੁਸੀਂ ਦੇਖ ਸਕਦੇ ਆ ਜਾਂ ਹੋਮ ਅਫੇਅਰ ਦੀ ਸਾਈਟ ਤੇ ਡਬਲ ਚੈੱਕ ਕਰੋ ਬਈ ਨਾਰਦਰਨ ਟੈਰੀਟਰੀ ਨੇ ਹੁਣ ਹਰੇਕ ਸਟੇਟ ਆਪਣੀ ਲੋੜ ਅਨੁਸਾਰ ਕੋਟਾ ਵੱਧ ਕਰਦੀ, ਉਹਨਾਂ ਨੂੰ ਨਾਰਦਰਨ ਟੈਰੀਟਰੀ ਨੂੰ ਇਮੀਡੀਏਟਲੀ ਬਹੁਤ ਜ਼ਿਆਦਾ ਡਿਮਾਂਡ ਹੈ ਸਕਿੱਲਸ ਦੀ। ਤੁਸੀਂ ਨਾਰਦਰਨ ਟੈਰੀਟਰੀ ਨਾਲ ਜਾਓਗੇ ਤਾਂ ਉੱਧਰ ਆਬਾਦੀ ਵੀ ਘੱਟ ਆ।
ਜੀ।
ਬਹੁਤ ਆਲੀਸ਼ਾਨ ਉੱਥੇ ਗੁਰਦੁਆਰਾ ਬਣਾਇਆ ਕਮੇਟੀ ਨੇ, ਉਹਨਾਂ ਦੀਆਂ ਬਿਲਕੁਲ ਬਹੁਤ ਵਧੀਆ ਅਰੇਂਜਮੈਂਟ ਹੁੰਦੇ ਆ। ਜੇ ਕਿਸੇ ਨੂੰ ਲੋੜ ਪਵੇ ਤਾਂ ਗੁਰਦੁਆਰੇ ਜਾ ਕੇ ਸੇਵਾ ਵੀ ਕਰੋ ਤੇ ਲੰਗਰ ਪਾਣੀ ਵੀ ਛਕੋ। ਤੁਸੀਂ ਉੱਥੇ ਜਾ ਕੇ ਡਾਰਵਨ ਅਪਲਾਈ ਕਰੋਗੇ ਤਾਂ ਉੱਥੇ ਗਿਣਤੀ ਨਬਦੀ ਘੱਟ ਹੁੰਦੀ, ਜਿੱਦਾਂ ਘੱਟ ਸਟੂਡੈਂਟ ਹੁੰਦੇ ਨਾ, PR ਵੀ ਉੱਥੇ ਛੇਤੀ ਆਉਂਦੀ ਆ।
ਜੀ
ਸੋ ਤਕੀਦ ਆ ਵੀ ਤੁਸੀਂ ਉੱਧਰ ਵੱਲ ਨੂੰ ਰੁਖ ਕਰੋ ਤੇ ਇਹ ਜ਼ਰੂਰ ਚੇਤਾ ਰੱਖਿਓ ਕਰੋ ਵੀ ਜਿੱਥੇ ਨਿਸ਼ਾਨ ਸਾਹਿਬ ਲੱਗਾ ਆ, ਗੁਰੂ ਘਰ ਆ, ਸੇਵਾ ਕਰੋਗੇ ਤਾਂ ਤਾਂ ਹੀ ਸਾਰੇ ਤੁਹਾਨੂੰ ਫਲ ਮਿਲਣਗੇ। ਜਿੱਦਾਂ ਕਿ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਨੇ ਇੱਥੇ ਇੱਕ ਮੀਲ ਪੱਥਰ ਬਣਾ ਰੱਖਿਆ ਹੈ, ਆਪਣੇ ਆਪ ਦੀ ਐਗਜ਼ਾਮਪਲ ਆ ਸਿਡਨੀ ਦੇ ਵਿੱਚ, ਜਿੱਦਾਂ ਕ੍ਰੇਗੀਬਰਨ ਆ, ਇਸੇ ਤਰ੍ਹਾਂ ਦਾ ਵਧੀਆ ਪਾਸਾਰ ਆ, ਵਧੀਆ ਤਰ੍ਹਾਂ ਦੀ ਐਜੂਕੇਸ਼ਨ ਸਕੂਲਾਂ ਤੱਕ ਜਾ ਸਕੇ।
ਜੀ। ਹੂੰ ਹੂੰ ਜੀ ਬਿਲਕੁਲ। ਤੇ ਹੁਣ ਆਪਾਂ ਵਧਾਂਗੇ ਪੰਜਾਬ ਦੇ ਵੱਲ। ਪੰਜਾਬ ਦੇ ਵਿੱਚ ਜਿੱਦਾਂ ਸਭ ਨੂੰ ਪਤਾ ਹੈ ਕਿ Akalidal ਦਾ ਕੀ ਹਸ਼ਰ ਹੋਇਆ ਪਿਆ, ਪਾਰਟੀ ਦੇ ਵਿੱਚ ਕੁਝ ਵੀ ਵੇਖਣ ਨੂੰ ਨਹੀਂ ਮਿਲਦਾ ਕਿਉਂਕਿ ਅੱਡੋ ਪਾਰਟ ਜਿਹੜੀ ਪਾਰਟੀਆਂ ਹੋ ਗਈਆਂ, ਸਾਰੇ ਨੁਮਾਇੰਦੇ ਇੱਧਰ ਉੱਧਰ ਬਿਖਰ ਗਏ ਨੇ। ਪਰ ਉੱਥੇ ਹੀ ਜਿਹੜਾ ਵੱਡਾ ਮਸਲਾ ਉਹ ਬਣਿਆ ਹੋਇਆ ਹੈਗਾ ਸੌਦਾ ਸਾਧ ਨੂੰ ਮੁਆਫੀ ਦੇਣ ਦਾ, ਤੇ ਬਹੁਤ ਸਾਰੇ ਮਸਲੇ ਨੇ ਜਿਹੜੇ ਅਹਿਮ ਨੇ ਕਿਉਂਕਿ ਬਾਗੀ ਧੜੇ ਵੱਲੋਂ ਕਈ ਮਸਲੇ ਚੱਕੇ ਗਏ ਨੇ, ਤਾਂ ਉਹਨਾਂ ਦਾ ਸਪਸ਼ਟੀਕਰਨ ਸੁਖਬੀਰ ਬਾਦਲ ਨੇ 15 ਦਿਨਾਂ ਦੇ ਅੰਦਰ ਦੇਣਾ ਸੀ। ਤਾਂ ਹੁਣ ਸੁਖਬੀਰ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੂੰ ਬੰਦ ਲਿਫਾਫਾ ਆਪਣਾ ਸਪਸ਼ਟੀਕਰਨ ਸੌਂਪ ਦਿੱਤਾ ਹੈ। ਤਾਂ ਲੋਕ ਕਹਿੰਦੇ ਨੇ ਜਾਂ ਫਿਰ ਸਾਡੀ ਸਿੱਖ ਕਮਿਊਨਿਟੀ ਕਹਿੰਦੀ ਹੈ ਜਾਂ ਫਿਰ ਲੀਡਰ ਕਹਿੰਦੇ ਨੇ ਕਿ ਉਸ ਨੂੰ ਸਭ ਦੇ ਸਾਹਮਣੇ ਜਨਤਕ ਕਰ ਦੇਣਾ ਚਾਹੀਦਾ ਹੈ। ਤਾਂ ਸਿੰਘ ਸਾਹਿਬਾਨਾਂ ਵੱਲੋਂ ਜਿਹੜੀਆਂ ਅੰਦਰ ਦੀਆਂ ਖਬਰਾਂ ਨੇ ਉਹ ਆ ਰਹੀਆਂ ਨੇ ਕਿ ਜਿੰਨਾ ਟਾਈਮ ਕੋਈ ਫੈਸਲਾ ਨਹੀਂ ਲਿਆ ਜਾਂਦਾ, ਓਨਾ ਟਾਈਮ ਕੁਝ ਵੀ ਜਨਤਕ ਨਹੀਂ ਕੀਤਾ ਜਾ ਸਕਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਉਹਨਾਂ ਨੂੰ ਹੀ ਪਤਾ ਹੋਊਗਾ, ਪੋਲੀਟੀਕਲ ਪਾਰਟੀ ਆ, ਵੀ ਕਿਹੜੇ ਸਮੇਂ ਤੇ ਜਾਂ ਕਦੋਂ ਜਨਤਕ ਕਰਨਾ ਜਾਂ ਕਿਹੜੀਆਂ ਗਲਤੀਆਂ ਹੋਈਆਂ ਜਾਂ ਨਹੀਂ ਹੋਈਆਂ। ਹਾਂ, ਇੱਕ ਗੱਲ ਅਸੀਂ ਆਸਟ੍ਰੇਲੀਅਨ ਜਾਂ ਬਾਹਰ ਦੇ ਸਿੱਖਾਂ ਦੀ, ਕੈਨੇਡਾ ਹੋਵੇ ਕਿਤੇ ਵੀ ਹੋਵੇ, ਇਹਨਾਂ ਲੋਕਾਂ ਦੀ ਰਾਜਨੀਤੀ ਦੀ ਗੱਲ ਆ। ਉਹ ਜਦੋਂ ਦੇਖਦੇ ਆ ਵੀ ਆਹ ਸਾਡੀ ਪਾਰਟੀ ਹੁਣ ਹਾਰ ਗਈ ਆ ਜਾਂ ਲੋਕਾਂ ਨੇ ਸਾਨੂੰ ਕਬੂਲ ਨਹੀਂ ਕੀਤਾ, ਉਹ ਫਿਰ ਆਪਣੇ ਆਪ ਹੀ ਉਹ ਤੋਂ ਰਿਜ਼ਾਈਨ ਕਰ ਦਿੰਦੇ ਆ। ਇੱਕ ਵਾਰੀ ਨਹੀਂ, ਇਹ ਤਾਂ ਬਹੁਤ ਵਾਰੀ ਹੁੰਦਾ। ਹੁਣ ਜਿਹੜੀ ਤੁਸੀਂ ਇਹ ਗੱਲ ਕਰਦੇ ਆ ਵੀ ਇਹ ਬਹੁਤ Akalidal ਦਾ ਫਿਕਰ ਹੈ, ਬਿਲਕੁਲ ਬਿਲਕੁਲ, ਇਹ ਕਿਸਾਨਾਂ ਦੇ ਨੇੜੇ ਵੀ ਸੀ ਪਾਰਟੀ, ਇੱਥੋਂ ਹੀ ਸ਼ੁਰੂ ਹੋਈ, ਆਜ਼ਾਦੀ ਤੋਂ ਪਹਿਲਾਂ ਦੀ ਆ, 1920 ਤੋਂ। ਬਾਕੀ ਪਾਰਟੀਆਂ ਨਾਲੋਂ ਬਹੁਤ ਹੀ ਤਕੜਾ ਇਤਿਹਾਸ ਆ। ਜਿੱਡੀ ਵੱਡੀ ਪਾਰਟੀ, ਜਿੰਨੀਆਂ ਵੱਡੀਆਂ ਕੁਰਬਾਨੀਆਂ, ਉਹਦੇ ਬਰਾਬਰ ਦਾ ਹਾਣ ਦਾ ਜੇ ਕੋਈ ਲੀਡਰ ਮਿਲੇ ਤਾਂ ਹੀ ਉਹਨੂੰ ਅੱਗੋਂ ਚਲਾ ਸਕਦਾ। ਜੇ ਕੋਈ ਮਾੜਾ ਡਰਾਈਵਰ ਜਾਂ ਮਾੜਾ ਐਕਸਪੀਰੀਅੰਸ ਬਹਿ ਜਾਵੇ ਤਾਂ ਉਹ ਫਿਰ ਐਕਸੀਡੈਂਟ ਕਰਕੇ ਸਾਰੀਆਂ ਸਟੇਟਸ ਦਾ ਵੀ ਬਾਕੀਆਂ ਦਾ ਵੀ ਚਕਨਾਚੂਰ ਕਰਦਾ। ਚਲੋ ਆਪਾਂ ਇਹ ਤਾਂ ਨਹੀਂ, ਇਹ ਉਹਨਾਂ ਨੂੰ ਚਲਾਉਣ ਵਾਲਿਆਂ ਨੂੰ ਜ਼ਿਆਦਾ ਜਾਂ ਬੰਦੇ ਜਿਹੜੇ ਬੈਠੀਆਂ ਸਵਾਰੀਆਂ ਵਿੱਚ ਜਾਂ ਹੋਰ ਐਸੀ, ਉਹਨਾਂ ਨੂੰ ਪਤਾ ਵੀ ਉਹਨਾਂ ਦੀ ਕਿੱਧਰ ਸੇਫਟੀ ਆ ਜਾਂ ਮੈਂਬਰਾਂ ਦੀ।
ਜੀ।
ਪਰ ਅਸੀਂ ਇਹ ਜ਼ਰੂਰ ਦੇਖਦੇ ਹਾਂ ਵੀ ਇਸ ਪਾਰਟੀ ਤੋਂ ਲੋਕਾਂ ਨੂੰ ਬਹੁਤ ਆਸਾਂ ਆ, ਜੋ ਕਿ ਹੁਣ ਸਮੂਹਕ ਅਕੇਮਿਆਂ ਤਹਿਤ ਤੱਕ ਅੱਕ ਚੁੱਕੇ ਲੋਕੀ ਦੇਖ ਦੇਖ ਕੇ ਇਹਨਾਂ ਵੱਲ ਨੂੰ ਥੋੜ੍ਹੇ ਜਿਹੇ ਪਰਿਵਾਰਕ ਲੀਡਰਾਂ ਨੂੰ, ਜੇ ਪਰਿਵਾਰਵਾਦ ਖਤਮ ਕਰ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਸੇ ਪਰਸਨਲ ਇਹਨਾਂ ਦੇ ਇੱਕ ਵਿਰੋਧ ਆ ਜਾਂ ਸੁਖਬੀਰ ਸਿੰਘ ਬਾਦਲ ਆ ਸਾਹਿਬ ਜਾਂ ਹੋਰ ਕੋਈ ਵੀ ਆ। ਜੇ ਦੇਖਿਆ ਜਾਵੇ ਹਰੇਕ ਭੈਣ ਭਰਾ, ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਹੁੰਦੀ ਇਹਨਾਂ ਦੇਸ਼ਾਂ 'ਚ ਵੀ। ਉਹਦੇ ਅਨੁਸਾਰ ਅਸੀਂ ਦੇਖਦੇ ਹਾਂ ਕਿ ਜੇ ਕੋਈ ਨਹੀਂ ਤੁਹਾਨੂੰ ਅਸੈਪਟ ਕਰ ਰਿਹਾ ਕਬੂਲ ਦਾ, ਤਾਂ ਥੋੜ੍ਹੀ ਦੇਰ ਲਈ ਜਾਂ ਹੋਰ ਸਮੇਂ ਲਈ ਪਾਸੇ ਹੋ ਕੇ ਜਾਂ ਹੋਰ ਕਿਸੇ ਪਾਸਿਓਂ ਜਾਂ ਹੋਰ ਇੱਕ ਇੱਦਾਂ ਦੀ ਟੀਮ ਸਥਾਪਿਤ ਕਰਨੀ ਚਾਹੀਦੀ ਆ, ਜਿਹੜੇ ਕਿ ਆਮ ਲੋਕਾਂ ਦੇ ਵਿੱਚ, ਆਮ ਘਰਾਂ ਦੇ ਵਿੱਚ ਜਿੱਥੇ ਬਹਿੰਦੇ ਆ, ਪੰਜਾਬ ਦੀ ਨਿੱਤ ਇਹ ਰੂਟੀਨ ਦੇ ਵਿੱਚ ਇਹੀ ਗੱਲ ਚੱਲ ਰਹੀ ਆ।
ਜੀ।
ਡੀਟੇਲ ਦੇ ਵਿੱਚ ਲੋਕੀ ਗੈਸ ਤਾਂ ਬਥੇਰੇ ਲਾਈ ਜਾਂਦੇ ਆ, ਪਰ ਜਿਹੜਾ ਜਿੱਦਾਂ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਲਈ ਜਾਂ ਜਿੱਦਾਂ ਦੀ ਇਹ ਪਾਰਟੀ Akalidal ਰਾਖਾ ਸੀ ਸਾਰਿਆਂ ਦਾ, ਉਸ ਟਾਈਮ ਤੇ ਬਿਲਕੁਲ ਮੂੰਹ ਬੰਦ ਰਹੇ, ਨਾਲ ਦੀਆਂ ਸੰਸਥਾਵਾਂ ਦੇ ਵੀ ਮੂੰਹ ਬੰਦ ਰਹੇ ਬਿਲਕੁਲ ਗੁਰੂ ਸਾਹਿਬ ਲਈ। ਜਾਂ ਇਹ ਜੇ ਅਸੀਂ ਬਹੁਤ ਸਾਰੇ ਦੇਖਦੇ ਹਾਂ ਵੀ ਸੰਤ ਜਰਨੈਲ ਸਿੰਘ ਦੀ ਦਮਦਮੀ ਟਕਸਾਲ ਸੀ, ਜੇ ਕਿਤੇ ਪੋਥੀਆਂ ਦੀ ਕਿਤੇ ਵੀ ਬੇਅਦਬੀ ਹੋ ਜਾਂਦੀ ਤਾਂ ਉਹਨਾਂ ਨੂੰ ਦੂਜੇ ਚੌਥੇ ਦਿਨ ਚਾੜਾ ਛਕਾ ਦਿੱਤਾ ਜਾਂਦਾ ਸੀਗਾ, ਜਾਂ ਲੋਕੀ ਇਕੱਠੇ ਹੋ ਕੇ ਛੇਤੀ ਛੇਤੀ ਉਹਨਾਂ ਦਾ ਘਿਰਾਓ ਕਰਕੇ ਉਹਦਾ ਛੇਤੀ ਰਿਜ਼ਲਟ ਲੈ ਲੈਂਦੇ ਸੀ ਕਿ ਗੁਰੂ ਮਹਾਰਾਜ ਦੀ ਕੋਈ ਬੇਅਦਬੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਗੁਰਦੁਆਰੇ ਦੀ, ਈਵਨ ਗ੍ਰੰਥੀ ਸਿੰਘ ਦੀ ਜਾਂ ਕਿਸੇ ਨੇ ਗਲਤ ਕੰਮ ਕਰਦਾ, ਉਹਨੂੰ ਵੀ ਉੱਦਾਂ ਦੀ ਸਜ਼ਾ ਭੁਗਤਣ ਵਾਸਤੇ ਅਰਦਾਸਾ ਸੋਧਣਾ, ਮਤਲਬ ਕਿ ਉਹਨੂੰ ਪੁੱਛਗਿੱਛ ਹੋ ਜਾਂਦੀ ਸੀ ਜਾਂ ਉੱਥੇ ਬੁਲਾ ਲਿਆ ਜਾਂਦਾ ਸੀ, ਪੰਜ ਸਿੰਘਾਂ ਵੱਲੋਂ ਤਕੜੀ ਸਜ਼ਾ ਦਿੱਤੀ ਜਾਂਦੀ ਸੀ। ਹੁਣ ਇਹ ਸਾਰਿਆਂ ਨੂੰ ਸੁਪਰੀਮ ਸਾਡੇ ਫਾਈਵ ਬਿਲਵਡਸ, ਪੰਜ ਪਿਆਰਿਆਂ ਦਾ ਦੇਖਣਾ ਬਣਦਾ ਵੀ ਹਿਸਟਰੀ ਕ੍ਰੀਏਟ ਹੋਣ ਜਾ ਰਹੀ ਆ, ਵੀ ਉਹ ਕਿੱਧਰ ਨੂੰ ਜਾਣਗੇ ਜਾਂ ਕੀ ਕਰਨਗੇ। ਬਿਲਕੁਲ ਤੁਸੀਂ ਜੋ ਕਿਹਾ, ਸਾਰਿਆਂ ਦਾ ਰੋਜ਼ ਇਹੀ ਗੱਲ ਹੁੰਦੀ ਨਵਦੀਪ, ਬਈ ਇਹ ਹੁਣ ਉਹਨਾਂ ਨੇ ਹੀ ਦੇਖਣਾ ਆ ਵੀ ਜੇ ਇੱਦਾਂ ਦੀ ਕੋਈ ਸਮੂਹਕ ਸੰਗਤੀ ਜਾਂ ਪੰਚ ਪ੍ਰਧਾਨੀ ਕੋਈ ਗੱਲ ਹੋ ਜਾਵੇ ਤਾਂ ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਇਹੀ ਇੱਕ ਆਸ ਬੱਝੀ ਹੋਈ ਆ ਵੀ ਇਹ ਪੰਜਾਬ ਬਾਰੇ ਕੁਛ ਸੋਚ ਸਕਦੀ ਆ, ਕਿਉਂਕਿ ਬਾਹਰੀ ਪਾਰਟੀਆਂ ਦਾ ਰਿਮੋਟ ਆਪਾਂ ਅੱਗੇ ਵੀ ਕਹਿੰਦੇ ਉਹ ਤਾਂ ਬਾਹਰੋਂ ਹੀ ਹੁੰਦਾ। ਅਸੀਂ ਚੜ੍ਹਦੀ ਕਲਾ ਦੀ, Akalidal ਦੀ ਤੇ ਸ਼੍ਰੋਮਣੀ ਕਮੇਟੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਪਰ ਉਹਨਾਂ ਨੂੰ ਚਲਾਉਣ ਵਾਲਿਆਂ ਨੂੰ ਜਾਂ ਜਿੰਨੀਆਂ ਕੁ ਗਲਤੀਆਂ ਹੋਈਆਂ ਉਹਨਾਂ ਨੂੰ ਉਹਦੇ ਬਾਰੇ ਉਹਨਾਂ ਨੂੰ ਆਪਣੇ ਆਪ ਸਵੈ ਪੜਚੋਲ ਕਰਨੀ ਜ਼ਰੂਰ ਬਣਦੀ ਹੈ।
ਜੀ ਬਿਲਕੁਲ। ਤੇ ਹੁਣ ਸਮਾਂ ਸਾਡੇ ਕੋਲ ਸਿਰਫ 1.5 ਮਿੰਟ ਦਾ ਬਾਕੀ ਬਚਿਆ। ਜਾਂਦੇ ਜਾਂਦੇ ਕੀ ਤੁਸੀਂ ਦਰਸ਼ਕਾਂ ਦੇ ਨਾਲ ਕੋਈ ਹੋਰ ਸਾਂਝ ਪਾਉਣੀ ਚਾਹੋਗੇ?
ਹਾਂਜੀ ਨਵਦੀਪ, ਦੇਖੋ ਇੱਕ ਤਾਂ ਆਪਾਂ ਇਹ ਦੱਸਿਆ ਸੀ ਤੁਹਾਨੂੰ ਵੀ ਪ੍ਰਭ ਆਸਰਾ ਟਰਸਟ ਵਾਲੇ, ਹਾਂ, ਉਹਨਾਂ ਦੇ ਪ੍ਰੋਗਰਾਮ ਚੱਲ ਰਹੇ ਆ, ਵੱਧ ਤੋਂ ਵੱਧ ਤੁਸੀਂ ਯੋਗਦਾਨ ਪਾ ਸਕਦੇ ਆ। ਕੇਅਰ ਵਨ ਆਲ ਵਾਲੇ ਭਾਜੀ ਉਹਨਾਂ ਨੂੰ ਵੀ ਕੰਟੈਕਟ ਕਰ ਸਕਦੇ ਆ, ਉਹ ਵੀ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ। ਇੱਦਾਂ ਹੀ ਹਰਮਨ ਫਾਊਂਡੇਸ਼ਨ ਵਾਲੇ ਭੈਣ ਜੀ ਆ, ਉਹ ਵੀ ਇੱਦਾਂ ਹੀ ਟ੍ਰਾਂਸਫਰ ਦਾ। ਹੋਰ ਵੀ ਲਿੰਕਡ ਸੰਸਥਾਵਾਂ ਆ, ਗੁਰਦੁਆਰਾ ਟਾਹਰਾ ਮਰਾ, ਇੱਥੇ ਦੇ ਗੁਰਦੁਆਰੇ, ਉੱਥੇ ਗੁਰਦੁਆਰੇ ਵੀ ਤੁਸੀਂ ਇੱਦਾਂ ਵੀ ਕਹਿ ਸਕਦੇ ਵੀ ਪ੍ਰਭ ਆਸਰਾ ਲਈ ਇਹ ਹੈ। ਦੂਜੀ ਗੱਲ ਹੈਗੀ ਆ ਵੀ ਗੇਮਾਂ ਦੇ ਵਾਸਤੇ ਉਹਨਾਂ ਵੱਲੋਂ ਤਕੀਦ ਸੀ ਵੀ ਐਨੂਅਲ ਸਪੋਰਟਸ ਜਿਹੜੀਆਂ ਗੇਮ ਹੁੰਦੀਆਂ ਉਹਨਾਂ ਦੀ ਸਪਾਂਸਰਾਂ ਵਾਸਤੇ ਵੀ, ਤੇ ਇੱਦਾਂ ਹੀ ਐਥਲੈਟਿਕਸ ਕੋਚ ਸਰ ਗੁਰਸ਼ੇਰ ਸਿੰਘ ਮਾਨ ਨੇ ਦੱਸਿਆ ਸੀ ਵੀ ਇੱਦਾਂ ਹੀ ਤੁਹਾਡੇ ਰਲ ਕੇ ਟੀਮ ਵਰਕ ਹੁੰਦਾ, ਬਹੁਤ ਸ਼ਰਧਾ ਨਾਲ ਉਹਦੇ ਵਿੱਚ ਬੜੇ ਤਕੜੇ ਨਾਮੀ ਦੌੜਾਕ ਆ ਰਹੇ ਆ ਤੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਤੁਸੀਂ ਦੇਖ ਸਕਦੇ ਆ ਆਹ ਵੀਡੀਓ ਦੇ ਉੱਤੇ ਕਿੱਦਾਂ ਉਹ ਕੈਂਗਰੂ ਵਾਂਗੂ ਉਹਨਾਂ ਨੂੰ ਜੰਪ ਲਵਾਉਂਦੇ ਆ ਗਰਾਊਂਡਾਂ ਦੇ ਵਿੱਚ। ਹੁਣ ਤੋਂ ਟ੍ਰੇਨਿੰਗ ਚੱਲਦੀ ਪਈ ਆ। ਇਸ ਨਾਲ ਸਾਡਾ ਯੂਥ ਜਿੱਥੇ Punjabi, ਪੰਜਾਬੀਅਤ, ਗੇਮਾਂ, ਖੇਡਾਂ, ਗੁਰਬਾਣੀ, ਗੁਰੂ ਘਰਾਂ ਨਾਲ ਲੰਗਰਾਂ ਦੀ ਸੇਵਾ 'ਚ ਜਾਂ ਹੋਰ ਬਾਹਰੀ ਫਾਇਰ ਬ੍ਰਿਗੇਡ ਹੁੰਦੀ ਹੈ ਕਿਤੇ ਉਹਨਾਂ ਦੀ ਸੇਵਾ ਦੇ ਵਿੱਚ ਜੁੜਿਆ ਹੁੰਦਾ। ਹੁਣ ਇਸੇ ਤਰ੍ਹਾਂ ਉਹਨਾਂ ਸਕੂਲਾਂ ਦੇ ਵਿੱਚ, ਹਸਪੀਟਲਾਂ 'ਚ ਵੀ ਜਦੋਂ ਰਿਲੀਜੀਅਸ ਟੀਚਰਾਂ ਦੀ ਲੋੜ ਆ, ਉੱਥੇ ਪੜ੍ਹਾਉਣ ਅਸੀਂ ਲੰਗਰ ਲਾਉਂਦੇ ਹਾਂ, ਬਹੁਤ ਹੀ ਲੋੜ ਹੈ। ਆਪਣੇ ਨਾਮ Punjabi ਵਾਲੇ ਵੀ ਸਕੂਲ ਵਾਲਿਆਂ ਨੂੰ Punjabi ਪੜ੍ਹਾਉਣ ਵਾਸਤੇ ਵੀ ਉੱਥੇ ਦੇ ਸਕਦੇ ਹਾਂ।
ਜੀ ਬਿਲਕੁਲ। ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਕੋਸ਼ਿਸ਼ ਕਰਦੇ ਹੁੰਦੇ ਆ ਗਰਾਊਂਡ ਪੱਧਰ ਦੀ ਜਾਣਕਾਰੀ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਈ ਜਾਵੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ Australia DIARY ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।